ਗਰੀਬੀ ਮਾਪਣ ਦੇ ਗਜ਼ ਦੇ ਉੱਤੇ ਗੱਪਾਂ। ਡਾ. ਹਜ਼ਾਰਾ ਸਿੰਘ ਚੀਮਾ ਜੀ ਇਹਦੇ ਬਾਰੇ ਲਿਖਦੇ ਹੈ। ਪਿਛਲੇ ਦਿਨਾਂ ਦੇ ਵਿੱਚ ਬਿਆਨ ਆਇਆ ਸੀ ਮੋਦੀ ਸਾਹਿਬ ਦਾ ਵੀ ਕਿ ਜਿਹੜੇ ਨੇ ਅਮੀਰਾਂ ਦੇ ਬਰਾਬਰ ਜਿਹੜੇ ਨੇ ਗਰੀਬ ਕਰ ਦਿੱਤੇ ਹੈ। ਭਲੇ ਵੇਲਿਆਂ ਦੀ ਕਹਿੰਦੇ ਗੱਲ ਹੈ, ਜਿੰਸ ਤੇ ਸੌਦੇ ਪੱਤੇ ਦੀ ਤੁਲਾਈ ਪੱਥਰ ਦੇ ਵੱਟਿਆਂ ਦੇ ਨਾਲ ਹੀ ਹੋ ਜਾਂਦੀ ਸੀ। ਇਹ ਪੱਥਰ ਦੇ ਵੱਟੇ ਸੇਰ, 2 ਸੇਰ ਜਾਂ 5 ਸੇਰ ਦੇ ਵੱਟੇ ਦੇ ਨਾਲ ਹਾੜ ਕੇ ਜਿਹੜਾ ਬਣਾਏ ਹੁੰਦੇ ਸਨ। ਵੱਟੇ ਦਾ ਕੁਝ ਹਿੱਸਾ ਜੇ ਕਦੀ ਟੁੱਟ ਜਾਂ ਭੁਰ ਜਾਣਾ ਤਾਂ ਚੀਜ਼ ਖਰੀਦਣ ਵਾਲਾ ਕੋਈ ਉਜ਼ਰ ਨਹੀਂ ਸੀ ਕਰਦਾ। ਹਟਵਾਣੀਏ, ਜਾਣੀ ਕਿ ਹੱਟ ਵਾਣੀਏ, ਹੱਟ ਵਾਲਾ ਬਾਣੀਆ, ਹਟਵਾਣੀਏ ਅਕਸਰ ਭੋਲੇ ਲੋਕਾਂ ਦਾ ਫਾਇਦਾ ਉਠਾਉਂਦੇ। ਇਸੇ ਤਰ੍ਹਾਂ ਇੱਕ ਹਟਵਾਣੀਏ ਨੇ ਮਸ਼ਹੂਰ ਕਰ ਦਿੱਤਾ ਕਿ ਉਸਦੀ ਲੱਤ 10 ਸੇਰ ਦੀ ਹੈ। ਸੌਦਾ ਤੋਲਣ ਸਮੇਂ ਉਹ ਤੱਕੜੀ ਦੇ ਇੱਕ ਪਾਸੇ ਜਿੰਸ ਰੱਖਦਾ ਤੇ ਦੂਸਰੇ ਪਾਸੇ ਆਪਣੀ 10 ਸੇਰੀ ਲੱਤ ਰੱਖ ਕੇ ਅੰਦਾਜ਼ੇ ਦੇ ਨਾਲ ਹੀ ਦੱਸ ਦਿੰਦਾ ਸੀ ਕਿ ਇਹ ਇੰਨੇ ਸੇਰ ਦੀ ਹੈ। ਉਸੇ ਹਿਸਾਬ ਦੇ ਨਾਲ ਆਈ ਜਿੰਸ ਦੇ ਪੈਸੇ ਬਣਾ ਕੇ ਆਏ ਗਾਹਕ ਨੂੰ ਸੌਦਾ ਦੇ ਦਿੰਦਾ ਸੀ। ਹਟਵਾਣੀਏ ਦੀ ਇਸ ਚਲਾਕੀ ਤੋਂ ਇੱਕ ਪੜ੍ਹਿਆ ਲਿਖਿਆ ਮੁੰਡਾ ਜਿਹੜਾ ਸੀ ਡਾਢਾ ਹੀ ਖਫਾ ਸੀ। ਇੱਕ ਦਿਨ ਉਹਨੇ ਪਰੇ 'ਚ ਗੱਲ ਕੀਤੀ ਕਿ ਮਤਲਬ ਕਿ ਇੱਕ ਪਾਸੇ ਨੂੰ ਹੋ ਕੇ ਗੱਲ ਕੀਤੀ ਕਿ ਹਟਵਾਣੀਆ ਆਪਾਂ ਨੂੰ ਬੇਵਕੂਫ ਬਣਾ ਰਿਹਾ ਤੇ ਲੁੱਟ ਰਿਹਾ। ਕੁਝ ਕੁ ਸਿਆਣਿਆਂ ਨੇ ਹਾਮੀ ਭਰਦਿਆਂ ਸਲਾਹ ਦੇ ਦਿੱਤੀ ਕਿ ਹਟਵਾਣੀਏ ਨੂੰ ਜਿਹੜਾ ਹੈ ਝੂਠਾ ਕਰਨ ਦੇ ਲਈ ਉਸਦੀ ਲੱਤ ਦਾ ਭਾਰ ਤੋਲ ਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਲਿਆ ਜਾਵੇ। ਮਿੱਥੇ ਦਿਨ ਸ਼ਹਿਰੋਂ 10 ਸੇਰ ਦਾ ਪੱਕਾ ਵੱਟਾ ਉਚੇਚੇ ਤੌਰ ਦੇ ਉੱਤੇ ਮੰਗਵਾ ਲਿਆ ਗਿਆ। ਭਰੇ ਇਕੱਠ ਦੇ ਵਿੱਚ ਤੱਕੜੀ ਵਿੱਚ ਇੱਕ ਪਾਸੇ ਉਹ ਵੱਟਾ ਰੱਖਿਆ ਗਿਆ ਤੇ ਦੂਜੇ ਪਾਸੇ ਹਟਵਾਣੀਏ ਨੂੰ ਜਿਹੜਾ ਸੀ ਆਪਣੀ ਲੱਤ ਰੱਖਣ ਦੇ ਲਈ ਕਹਿ ਦਿੱਤਾ ਗਿਆ। ਹੱਟ ਦਾ ਜਿਹੜਾ ਬਾਣੀਆ ਸੀ, ਜਿਹੜਾ ਵਪਾਰੀ ਸੀ, ਹਟਵਾਣੀਏ ਨੇ ਆਪਣੀ ਲੱਤ ਛਾਬੇ ਦੇ ਵਿੱਚ ਰੱਖੀ ਤੇ ਉਸ ਉੱਪਰ ਇੰਨਾ ਕੁ ਭਾਰ ਪਾਇਆ ਕਿ ਤੱਕੜੀ ਦੀ ਬੋਦੀ, ਜਿਹੜਾ ਉਹ ਗੱਭੇ ਸੂਈ ਹੁੰਦੀ ਹੈ, ਤੱਕੜੀ ਦੀ ਬੋਦੀ ਐਨ ਵਿਚਕਾਰ ਆ ਗਈ। ਦੇਖ ਕੇ ਲੋਕ ਹੈਰਾਨ ਰਹਿ ਗਏ ਤੇ ਹਟਵਾਣੀਏ ਦੀਆਂ ਤਾਰੀਫਾਂ ਕਰਨ ਲੱਗ ਪਏ ਕਿ ਉਹ ਕਿੰਨਾ ਸਹੀ ਤੋਲਦਾ ਹੈ। ਹਟਵਾਣੀਏ ਦੀ ਇਮਾਨਦਾਰੀ ਦੇ ਉੱਤੇ ਉਜ਼ਰ ਕਰਨ ਵਾਲਾ ਪਾੜਾ ਜਿਹੜਾ ਸੀ, ਪੜ੍ਹਾਕੂ ਪੜ੍ਹਿਆ ਹੋਇਆ ਪਾੜਾ ਜਿਹੜਾ ਸੀ, ਪਾਣੀਓਂ ਪਾਣੀ ਹੋਈ ਜਾਵੇ। ਫਿਰ ਪਿੱਛੇ ਜਿਹੇ ਭਾਰਤ ਸਰਕਾਰ ਨੇ ਆਲਮੀ ਬੈਂਕ ਦੇ ਅੰਕੜੇ ਪੇਸ਼ ਕਰਦਿਆਂ ਐਲਾਨ ਕੀਤਾ ਹੈ ਕਿ ਪਿਛਲੇ 10 ਸਾਲਾਂ ਦੇ ਵਿੱਚ ਮੋਦੀ ਸਰਕਾਰ ਨੇ 17.10 ਕਰੋੜ ਲੋਕਾਂ ਨੂੰ ਘੋਰ ਗਰੀਬੀ ਦੇ ਵਿੱਚੋਂ ਕੱਢ ਕੇ ਰੱਖ ਦਿੱਤਾ ਹੈ। ਇਸੇ ਤਰ੍ਹਾਂ ਆਲਮੀ ਬੈਂਕ ਦੇ ਇਹ ਵੀ ਅੰਕੜੇ ਨੇ 2011-12 ਦੇ 27% ਯਾਨੀ ਕਿ 34.44 ਕਰੋੜ ਦੇ ਮੁਕਾਬਲੇ ਗਰੀਬ ਜਿਹੜੇ ਨੇ 5.75% ਰਹਿ ਗਏ ਨੇ।
ਇੰਨੀ ਗਰੀਬੀ ਚੱਕ ਦਿੱਤੀ। ਆਲਮੀ ਬੈਂਕ ਦੇ ਤਾਜ਼ਾ ਅੰਕੜੇ ਇਹ ਵੀ ਦਰਸਾਉਂਦੇ ਨੇ ਕਿ ਭਾਰਤ ਇੰਨਾ ਗਰੀਬ ਨਹੀਂ ਸੀ ਜਿੰਨਾ ਅੰਦਾਜ਼ਾ ਲਗਾਇਆ ਜਾਂਦਾ ਸੀ। ਮਿਸਾਲ ਦੇ ਵਜੋਂ 1977-78 ਦੇ ਵਿੱਚ ਭਾਰਤ ਦਾ ਗਰੀਬੀ ਪੱਧਰ ਜਿਹੜਾ ਸੀ 64% ਨਹੀਂ, ਸਗੋਂ ਕਿ 47% ਸੀ। ਭਾਈ ਉਦੋਂ ਤਾਂ ਪੈਸਾ ਮਸੀਂ ਦੇਖਣ ਨੂੰ ਮਿਲਦਾ ਹੋਣਾ ਲੋਕਾਂ ਨੂੰ। ਅਸਲ ਦੇ ਵਿੱਚ ਆਲਮੀ ਬੈਂਕ ਨੇ $3 ਪ੍ਰਤੀ ਦਿਨ ਪ੍ਰਤੀ ਵਿਅਕਤੀ ਵਾਲੀ ਨਵੀਂ ਗਰੀਬੀ ਰੇਖਾ ਅਪਣਾਈ ਹੈ, ਜਿਸ ਦੇ ਨਾਲ 2011-12 ਦੇ ਵਿੱਚ ਘੋਰ ਗਰੀਬੀ ਦੇ ਵਿੱਚ ਰਹਿ ਰਹੇ ਭਾਰਤੀਆਂ ਦੀ ਗਿਣਤੀ 2022-23 ਦੇ ਵਿੱਚ 34.44 ਕਰੋੜ ਯਾਨੀ ਕਿ 27% ਤੋਂ ਘਟ ਕੇ 7.5 ਕਰੋੜ ਯਾਨੀ ਕਿ 6% ਰਹਿ ਗਈ ਹੈ। ਇਹਨਾਂ ਅੰਕੜਿਆਂ ਤੋਂ ਖੁਸ਼ ਹੋ ਕੇ ਕੱਛਾਂ ਵਜਾਈਆਂ ਜਾ ਸਕਦੀਆਂ ਨੇ, ਪਰ ਇਹਨਾਂ ਅੰਕੜਿਆਂ ਦੀ ਵਿਆਖਿਆ ਬਾਰੇ ਬਹੁਤ ਸਾਰੀਆਂ ਗਲਤਫਹਿਮੀਆਂ ਨੇ। ਮਿਸਾਲ ਦੇ ਵਜੋਂ, ਉਦਾਹਰਨ ਵਜੋਂ ਦੇਖਿਆ ਜਾਵੇ, ਪ੍ਰਤੀ ਦਿਨ 3 ਡਾਲਰਾਂ ਵਾਲੀ ਗਰੀਬੀ ਰੇਖਾ ਨੂੰ ਕੀ ਮੌਜੂਦਾ ਵਟਾਂਦਰਾ ਦਰ ਜਿਹੜੀ ਹੈ 85 ਰੁਪਏ ਦੇ ਨਾਲ ਗੁਣਾ ਕਰਕੇ ਇਹ ਨਤੀਜਾ ਕੱਢ ਲਿਆ ਜਾਵੇ ਕਿ ਭਾਰਤ ਦੇ ਵਿੱਚ ਇਹ 255 ਰੁਪਏ ਪ੍ਰਤੀ ਦਿਨ ਬਣਦੀ ਹੈ। ਇਹ ਦਰ ਦਰੁਸਤ ਨਹੀਂ ਹੈ ਹੋਵੇਗੀ, ਕਿਉਂਕਿ $3 ਪ੍ਰਤੀ ਦਿਨ ਵਾਲੀ ਗਰੀਬੀ ਰੇਖਾ ਖਰੀਦ ਸ਼ਕਤੀ ਬਰਾਬਰੀ ਦੇ ਆਧਾਰ ਦੇ ਉੱਤੇ ਕੱਢੀ ਗਈ ਹੈ। ਅਸਲ ਦੇ ਵਿੱਚ ਗਰੀਬੀ ਰੇਖਾ ਜਿਹੜੀ ਹੈ, ਕਿਸੇ ਅਰਥਚਾਰੇ ਦੇ ਵਿੱਚ ਕੌਣ ਗਰੀਬ ਹੈ ਦਾ ਫੈਸਲਾ ਕਰਨ ਦੇ ਲਈ ਘੱਟੋ ਘੱਟ ਆਮਦਨ ਅੰਕੜਾ ਹੁੰਦਾ ਹੈ। ਇਸ ਦੇ ਵਿੱਚ ਸਮੇਂ ਅਤੇ ਸਥਾਨ ਦੀ ਅਹਿਮ ਭੂਮਿਕਾ ਹੁੰਦੀ ਹੈ। 1975 ਦੇ ਵਿੱਚ 1000 ਰੁਪਏ ਮਹੀਨਾ ਤਨਖਾਹ ਲੈਣ ਵਾਲਾ ਗਰੀਬ ਨਹੀਂ ਸੀ, ਪਰ ਅੱਜ 33 ਰੁਪਏ ਦਿਹਾੜੀ ਦੇ ਨਾਲ ਕੁਝ ਵੀ ਨਹੀਂ ਖਰੀਦਿਆ ਜਾ ਸਕਦਾ। 1400 ਦਾ ਸਿਲੰਡਰ ਹੋਇਆ ਹੈ। ਇਹੋ ਆਮਦਨ ਕਿਸੇ ਵੱਡੇ ਸ਼ਹਿਰ ਜਾਂ ਛੋਟੇ ਕਸਬੇ ਦੇ ਵਿੱਚ ਰਹਿਣ ਵਾਲੇ ਲਈ ਵੱਖਰੇ ਅਰਥ ਜਿਹੜੀ ਹੈ ਰੱਖਦੀ ਹੈ। ਕਹਿੰਦੇ ਨੇ ਕਿ ਸਰਕਾਰ ਜਿਹੜੀ ਹੈ, ਸਰਕਾਰਾਂ ਵਿਸ਼ੇਸ਼ ਤੌਰ ਦੇ ਉੱਤੇ ਵਿਕਾਸਸ਼ੀਲ ਤੇ ਗਰੀਬ ਮੁਲਕਾਂ ਦੇ ਵਿੱਚ ਭਲਾਈ ਸਕੀਮਾਂ ਘੜਨ ਹਿੱਤ ਦੇਸ਼ ਵਿਚਾਲੀ ਗਰੀਬੀ ਦਾ ਪੱਧਰ ਜਿਹੜੀ ਹੈ ਅਕਾਂਦੀਆਂ ਨੇ। ਸਰਕਾਰਾਂ ਜਿਹੜੀਆਂ ਨੇ ਨੀਤੀ ਘਾੜਿਆਂ ਤੇ ਵਿਸ਼ਲੇਸ਼ਕਾਂ ਨੂੰ ਇਹ ਪਤਾ ਕਰਨ ਦੇ ਵਿੱਚ ਮਦਦ ਮਿਲਦੀ ਹੈ ਕਿ ਮੌਜੂਦਾ ਨੀਤੀਆਂ ਜਿਹੜੀਆਂ ਨੇ ਗਰੀਬੀ ਘਟਾਉਣ ਦੇ ਵਿੱਚ ਕੋਈ ਅਸਰ ਪਾਇਆ ਹੈ ਜਾਂ ਨਹੀਂ ਪਾਇਆ ਹੈ। ਗਰੀਬ ਹੋਣ ਜਾਂ ਗਰੀਬੀ ਰੇਖਾ ਮਾਪਣ ਦਾ ਢੰਗ ਕੀ ਹੋਵੇ, ਇਸ ਨੂੰ ਮਾਪਣ ਦੇ ਲਈ ਹਰ ਇੱਕ ਦੇ ਆਪੋ ਆਪਣੇ ਜਿਹੜੇ ਨੇ ਗਜ਼ ਨੇ। ਆਲਮੀ ਬੈਂਕ ਦਾ ਗਜ਼ ਜਿਹੜਾ ਹੈ ਖਰੀਦ ਸ਼ਕਤੀ ਬਰਾਬਰੀ ਜਿਹੜੀ ਹੈ ਪਰਚੇਜ਼ਿੰਗ ਪਾਵਰ ਪੈਰਿਟੀ ਯਾਨੀ ਕਿ ਪੀਪੀ ਵਾਲਾ ਦੱਸਿਆ ਜਾਂਦਾ ਹੈ। ਇਹਦਾ ਮਤਲਬ ਹੈ ਕਿ ਵੱਖ-ਵੱਖ ਮੁਲਕਾਂ ਦੇ ਵਿੱਚ ਵਸਤਾਂ ਤੇ ਸੇਵਾਵਾਂ ਦੀ ਉਸੇ ਮਾਤਰਾ ਦੀ ਕੀਮਤ ਬਰਾਬਰ ਹੋਵੇ। ਆਲਮੀ ਬੈਂਕ ਦੇ ਅਨੁਸਾਰ 80ਵਿਆਂ ਦੇ ਵਿੱਚ ਕੌਮੀ ਗਰੀਬੀ ਰੇਖਾ 1985 ਦੀਆਂ ਕੀਮਤਾਂ ਦੇ ਅਨੁਸਾਰ $1 ਤੈਅ ਕੀਤੀ ਗਈ ਸੀ। 2025 ਦੇ ਵਿੱਚ $3 ਪ੍ਰਤੀ ਡਾਲਰ ਹੈ। ਭਾਰਤੀ ਆਪਣੇ ਲਈ ਇਸ ਦਾ ਪੀਪੀ ਫੀ ਜਿਹੜਾ ਹੈ, ਯਾਨੀ ਕਿ ਫੀ ਤਬਾਦਲਾ ਜਿਹੜਾ ਹੈ ਰੇਟ ਹੈ 20.6 ਦੱਸਿਆ ਜਾਂਦਾ ਹੈ। ਇਸ ਤਰ੍ਹਾਂ ਅਮਰੀਕਾ ਲਈ ਘੋਰ ਗਰੀਬੀ ਰੇਖਾ ਜਿਹੜੀ ਹੈ $3 ਪ੍ਰਤੀ ਦਿਨ ਪ੍ਰਤੀ ਵਿਅਕਤੀ ਤੇ ਭਾਰਤ ਦੇ ਲਈ ਇਹ 62 ਰੁਪਏ ਪ੍ਰਤੀ ਦਿਨ ਪ੍ਰਤੀ ਵਿਅਕਤੀ ਆਮਦਨ ਹੈ। ਤੇ ਕਹਿੰਦੇ ਜਿਹੜਾ ਇਹਦੇ ਤੋਂ ਘੱਟ ਜਿਹੜੀ ਹੈ, ਜਿਹੜਾ ਕਮਾਉਂਦਾ ਹੈ, 62 ਰੁਪਏ ਤੋਂ ਘੱਟ ਕਮਾਉਂਦਾ ਉਹ ਗਰੀਬ, ਤੇ ਜਿਹੜਾ 62 ਤੋਂ ਉੱਪਰ ਹੈ ਉਹ ਭਾਈ ਅਮੀਰ ਹੀ ਅਮੀਰਾਂ ਦੇ ਵਿੱਚ ਗਿਣਦੇ ਹੈ। ਸੁਭਾਸ਼ ਤੇਂਦੁਲਕਰ ਫਾਰਮੂਲੇ ਤੋਂ ਪਹਿਲਾਂ 2009 ਦੇ ਵਿੱਚ 17 ਰੁਪਏ ਪ੍ਰਤੀ ਦਿਨ ਸ਼ਹਿਰੀ ਖੇਤਰ ਵਾਲਾ ਤੇ 12 ਰੁਪਏ ਪ੍ਰਤੀ ਦਿਨ ਪੇਂਡੂ ਖੇਤਰ ਵਾਲਾ ਗਰੀਬ ਮੰਨਿਆ ਜਾਂਦਾ ਸੀ। ਕਿਆ ਬਾਤ ਹੈ ਜੀ, 2009 ਦੇ ਵਿੱਚ ਜਿਹੜਾ 17 ਰੁਪਏ ਪ੍ਰਤੀ ਦਿਨ ਸ਼ਹਿਰੀ ਖੇਤਰ ਵਾਲਾ ਗਿਣਿਆ ਜਾਂਦਾ ਹੈ ਤੇ ਜਿਹੜਾ 12 ਰੁਪਏ ਪ੍ਰਤੀ ਦਿਨ ਪੇਂਡੂ ਖੇਤਰ ਵਾਲਾ ਗਰੀਬ ਮੰਨਿਆ ਜਾਂਦਾ ਹੈ, ਤੇ ਜੇ ਇਹਦੇ ਤੋਂ ਉੱਤੇ ਹੈ ਤਾਂ ਫਿਰ ਗਰੀਬ ਅਮੀਰਾਂ 'ਚ ਹੀ ਹੈ। ਪਰ 2009 ਦੇ ਵਿੱਚ ਤੇਂਦੁਲਕਰ ਨੇ ਵਧਾ ਕੇ 29 ਰੁਪਏ ਤੇ 22 ਰੁਪਏ ਕਰ ਦਿੱਤੇ। 2014 ਦੇ ਵਿੱਚ ਰੰਗਾ ਰਾਜਨ ਨੇ ਘਰੇਲੂ ਗਰੀਬੀ ਰੇਖਾ ਸ਼ਹਿਰੀ ਦੇ ਲਈ 47 ਰੁਪਏ ਤੇ ਪਿੰਡਾਂ ਦੇ ਲਈ 33 ਰੁਪਏ ਪ੍ਰਤੀ ਦਿਨ ਕਰ ਲਈ ਗਈ, ਪਰ ਇਹ ਜਿਹੜਾ ਕਦੇ ਲਾਗੂ ਨਹੀਂ ਹੋਇਆ। ਅਸਲ ਦੇ ਵਿੱਚ ਉਸ ਹੱਟ ਵਾਣੀਆ ਜਿਹੜਾ ਸੀ, ਯਾਨੀ ਕਿ ਜਿਹੜਾ ਫਿਰ ਆ ਗਿਆ ਦੁਕਾਨਦਾਰ ਹੱਟ ਵਾਣੀਆ, ਹੱਟ ਵਾਣੀਏ ਦੀ 10 ਸੇਰੀ ਲੱਤ ਜਿਹੜੀ ਹੈ ਵਾਂਗ ਹੀ ਗਰੀਬੀ ਮਾਪਣ ਦੇ ਵੱਖਰੇ ਰਾਜਾਂ ਦੇ ਨਾਲ ਕੋਈ ਸਾਰਥਕ ਸਬਕ ਮਿਲਣ ਦੀ ਥਾਂ ਭੰਬਲ ਭੂਸਾ ਜਿਹੜਾ ਹੈ ਵੱਧ ਪੈਦਾ ਹੁੰਦਾ ਹੈ। ਆਲਮੀ ਬੈਂਕ ਦੇ ਗਰੀਬੀ ਮਾਪਣ ਦੇ ਗਜ਼ ਦੇ ਨਾਲ ਸਿਰਫ 5.75% ਭਾਰਤੀ ਹੀ ਘੋਰ ਗਰੀਬ ਨੇ ਤੇ ਦੂਜੇ ਪਾਸੇ ਕੁੱਲ ਭਾਰਤੀਆਂ ਦਾ ਤੀਜਾ ਹਿੱਸਾ ਕੌਮੀ ਖੁਰਾਕ ਸੁਰੱਖਿਆ ਕਾਨੂੰਨ ਦੇ ਅਧੀਨ ਮਿਲ ਰਹੇ ਅਨਾਜ ਤੇ ਨਿਰਭਰ ਹੈ। ਇਸ ਤਰ੍ਹਾਂ ਆਲਮੀ ਬੈਂਕ ਦੇ ਅੰਕੜਿਆਂ ਦਾ ਸਹਾਰਾ ਲੈ ਕੇ ਗਰੀਬੀ ਘੱਟ ਹੋਣ ਦੀ ਗੱਲ ਕਰਨ ਵਾਲੇ ਹਾਕਮਾਂ ਦੇ ਲਈ ਇਹ ਗਰੀਬੀ ਮਾਪਣ ਦੇ ਗਜ਼ ਹੋ ਸਕਦੇ ਨੇ, ਪਰ ਆਮ ਲੋਕਾਂ ਦੇ ਲਈ ਤਾਂ ਇਹ ਗੱਪਾਂ ਹੀ ਜਿਹੜੀਆਂ ਨੇ ਦੱਸੀਆਂ ਜਾ ਸਕਦੀਆਂ ਨੇ। ਜੀ ਦੋਸਤੋ, ਇਹ ਸੀ ਜੀ ਬਾਕਮਾਲ ਗੱਲਬਾਤ ਸਾਂਝੀ ਕੀਤੀ ਹੈ ਤੁਹਾਡੇ ਨਾਲ, ਗਰੀਬੀ ਮਾਪਣ ਦੇ ਗਜ਼ ਤੇ ਗੱਪਾਂ। ਡਾਕਟਰ ਹਜ਼ਾਰਾ ਸਿੰਘ ਚੀਮਾ ਹੋਣਾਂ ਦੀ ਗੱਲਬਾਤ ਹੈ ਕਲਮ ਦੇ ਵਿੱਚੋਂ। ਬਾਕਮਾਲ ਜਿਹੜੇ ਅੰਕੜੇ ਉਹਨਾਂ ਨੇ ਪੇਸ਼ ਕੀਤੇ ਹੈ ਤੇ ਗੱਲਬਾਤ ਦਾ ਤਰੀਕਾ ਬਾਕਮਾਲ ਉਹਨਾਂ ਨੇ ਸਿਰਜਿਆ ਹੈ। ਬਹੁਤ ਬਹੁਤ ਸ਼ੁਕਰੀਆ ਤੇ ਧੰਨਵਾਦ ਸਹਿਤ ਹੈ ਜੀ। ਤੇ ਗਰੀਬੀ ਚੱਕ ਦੇਣੀ ਹੈ ਕਹਿੰਦੇ।